ਇਹ ਜਿਹੜੀ ਚੈਕਿੰਗ ਹੈ ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਦੇ ਹੁਕਮ ਤੇ ਜਿਹੜੇ ਵੀ ਲੜਕੀਆਂ ਦੇ ਕਾਲਜ ਤੇ ਸਕੂਲ ਹੈ ਉਹਨਾਂ ਦੇ ਨੇੜੇ ਜਿਹੜੀ ਸਪੈਸ਼ਲ ਨਾਕਾਬੰਦੀ ਕਰਵਾਈ ਗਈ ਹੈ ਤਾਂ ਕਿ ਜਿਹੜੇ ਇਹ ਜਿਹਨੂੰ ਆਪਾਂ ਪੰਜਾਬੀ ਚ ਸਟੈਂਡਰਡ ਟਾਈਪ ਕਹ ਰਹੇ ਹਾਂ ਜਿਹੜੇ ਫੋਕਰਾ ਟਾਈਪ ਮੁੰਡੇ ਜਿਹੜੇ ਆ ਉਹ ਗੇੜੀਆਂ ਮਾਰਦੇ ਸੀ ਉਹਨਾਂ ਦੀ ਸਪੈਸ਼ਲ ਚੈਕਿੰਗ ਲਈ ਇਹ ਨਾਕਾਬੰਦੀ ਕਰਾਈ ਗਈ ਹੈ ਇਹ ਅੱਗੇ ਵੀ ਜਾਰੀ ਰਹੂਗੀ ਜਿਹੜੀ ਹੈ ਟਾਈਮ ਵੇ ਟਾਈਮ ਜਿਹੜੀ ਹੈ ਕਦੀ ਮਾਰਨਿੰਗ ਕਦੀ ਈਵਨਿੰਗ ਜਿਹੜੀ ਹੈ ਬਿਨਾ ਕੋਈ ਪ੍ਰੀਅਰ ਇਨਫੋਰਮੇਸ਼ਨ ਤੋਂ ਕਿਸੇ ਵੀ ਟਾਈਮ ਨਾਕਾਬੰਦੀ ਜਿਹੜੀ ਆ ਉਹ ਕੀਤੀ ਜਾਊਗੀ ਨਹੀਂ ਜੀ ਨਹੀਂ ਵਾਰਨਿੰਗ ਕੋਈ ਨਹੀਂ ਹੁੰਦੀ ਹੈਗੀ ਜਿਹਦਾ ਜੋ ਜੁਰਮ ਹੋਊਗਾ ਉਹਦਾ ਚਲਾਣ ਹੋਊਗਾ ਵਾਰਨਿੰਗ ਪਹਿਲਾਂ ਦੇ ਦਿੱਤੀਆਂ ਸਾਰਿਆਂ ਨੂੰ ਵਾਰਨਿੰਗ ਵਾਲਾ ਟਾਈਮ ਖਤਮ ਹੋ ਗਿਆ ਇਹ ਮੋਡੀਫਾਈ ਜਿਹੜੇ ਉਹ ਜਿਹੜੇ ਮੋਡੀਫਾਈ ਸਾਇਲੈਂਸਰ ਹੈਗੇ ਬੁਲੇਟ ਦੇ ਉਹਨਾਂ ਦੇ ਸਾਇਲੈਂਸਰ ਵੀ ਲਵਾਏ ਜਾ ਰਹੇ ਆ ਤੇ ਉਹਨਾਂ ਦਾ ਚਲਾਣ ਵੀ ਕੀਤਾ ਜਾ ਰਿਹਾ ਹੈ ਨਹੀਂ ਉਹ ਤਾਂ ਸਾਰਿਆਂ ਲਈ ਹੈ ਜਿਹੜਾ ਬੁਲੇਟ ਦਾ ਸਪੈਸ਼ਲ ਇੱਕ ਕੈਂਪੇਨ ਚਲਾਈ ਸੀਗੀ ਵੀ ਜਿਹੜੇ ਪਟਾਕੇ ਵਜਾਂਦੇ ਆ ਉਹ ਪਟਾਕਿਆਂ ਗਾਰਨ ਜਿਹੜਾ ਹੈਗਾ ਉਹਨਾਂ ਦੇ ਸਲੈਂਸਰ ਲਵਾਏ ਜਾ ਰਹੇ ਜਿਹੜਾ ਪਟਾਕੇ ਵਜਾਂਦਾ ਸਲੈਂਸਰ ਦਾ ਜਿਹੜਾ ਚਲਾਨ ਹੈ ਜੀ ਉਹ ਮਿਨੀਮਮ 5000 ਰੁਪਏ ਉਹ ਸਾਰੇ ਅਸੀਂ ਇਕੱਠੇ ਕਰ ਰਹੇ ਹਾਂ ਜਿੰਨੇ ਵੀ ਸਾਰੇ ਥਾਣਿਆਂ 'ਚ ਇਹ ਕੰਪੇਨ ਚਲਾਈ ਹੈ ਗੁਰਦਾਸਪੁਰ ਤੇ ਉਹ ਹੁਣੇ ਅਸੀਂ ਇੱਕ ਜਗ੍ਹਾ ਇਕੱਠੇ ਕਰਕੇ ਤੁਹਾਨੂੰ ਮੈਸੇਜ ਦੇਵਾਂਗੇ ਤੇ ਉਹ ਸਾਰੇ ਜਿਹੜੇ ਜਿੰਨੇ ਵੀ ਬੁਲੇਟ ਦੇ ਸਲੈਂਸਰ ਲਵਾਏ ਸੀ ਉਹ ਸਾਰੇ ਅਸੀਂ ਡਿਸਟਰੋਏ ਕਰਨੇ ਉਹ ਤੁਹਾਨੂੰ ਉੱਥੇ ਬੁਲਾਵਾਂਗੇ ਕੀ ਤਾੜਨਾ ਜਿਹੜਾ ਵਜਾਂਦਾ ਤਾੜਨਾ ਇਹੀ ਹੈ ਜੀ ਵੀ ਆਪਣਾ ਕੰਮ ਕਰੋ ਜਿਹੜਾ ਕਰਨਾ ਹੈਗਾ ਇਹ ਜਿਹੜੇ ਗੇੜੀਆਂ ਮਾਰਨ ਵਾਲਾ ਕੰਮ ਉਹਨੂੰ ਬੰਦ ਕਰਤਾ चाली <laughs> ਲਾਓ ਫਿਰ ਜਲਦੀ ਨਹੀਂ ਹੈ ਤਾਂ ਫਿਰ ਲਗਾਈ ਕਿਉਂ ਲਾਓ ਇਹਨੂੰ ਲਾਓ ਅੱਗੇ ਨਾ ਜਾ